Aadhaar Card Bharat ਦੇ ਵਿੱਚ ਬਹੁਤ ਹੀ ਜ਼ਰੂਰੀ ਦਸਤਾਵੇਜ਼ ਹੈ। ਜੇਕਰ ਤੁਹਾਡੇ ਕੋਲ ਇਹ ਨਹੀਂ ਹੈ ਤਾਂ ਤੁਹਾਡੇ ਕਈ ਕੰਮ ਵਿੱਚ ਲਟਕ ਸਕਦੇ ਨੇ। ਜਦੋਂ ਤੁਸੀਂ ਕਿਤੇ ਜਾਂਦੇ ਹੋ ਤਾਂ ਤੁਸੀਂ ਪਛਾਣ ਵਜੋਂ ਆਧਾਰ ਦਿਖਾਉਂਦੇ ਹੋ। ਕਈ ਵਾਰ ਜਦੋਂ ਤੁਸੀਂ ਹੋਟਲ ਬੁੱਕ ਕਰਦੇ ਹੋ ਤਾਂ ਆਧਾਰ ਦੀ ਕਾਪੀ ਮੰਗੀ ਜਾਂਦੀ ਹੈ, ਪਰ ਇਹ ਕਾਪੀ ਦੇਣ ਨਾਲ ਤੁਸੀਂ ਵੀ ਮੁਸੀਬਤ ਵਿੱਚ ਪੈ ਸਕਦੇ ਹੋ। ਜੀ ਹਾਂ, ਤੁਸੀਂ ਸਹੀ ਸੁਣਿਆ, ਜਦੋਂ ਲੋਕ ਹੋਟਲ ਬੁੱਕ ਕਰਦੇ ਨੇ ਤਾਂ Aadhaar Card ਦੇਣਾ ਮਹਿੰਗਾ ਪੈ ਸਕਦਾ ਹੈ। ਅਸੀਂ ਤੁਹਾਡੇ ਲਈ ਮਾਸਕ ਵਾਲੇ Aadhaar Card ਦੇ ਰੂਪ ਵਿੱਚ ਇੱਕ ਹੱਲ ਲੈ ਕੇ ਆਏ ਹਾਂ। ਹੋਟਲ ਵਿੱਚ ਬੁਕਿੰਗ ਦੇ ਸਮੇਂ ਪਛਾਣ ਲਈ ਕੋਈ ਵੀ ਇੱਕ ਪਛਾਣ ਪੱਤਰ ਲਿਆ ਜਾਂਦਾ ਹੈ। ਇਸ ਦੌਰਾਨ ਜ਼ਿਆਦਾਤਰ ਲੋਕ ਉੱਥੇ ਆਪਣਾ ਆਧਾਰ ਜਮ੍ਹਾਂ ਕਰਵਾਉਂਦੇ ਨੇ। ਅੱਜ ਦੇ ਸਮੇਂ ਵਿੱਚ ਹਰ ਥਾਂ Aadhaar Card ਦੀ ਵਰਤੋਂ ਕੀਤੀ ਜਾਂਦੀ ਹੈ। ਸਾਡੇ ਪੂਰੇ ਨਿੱਜੀ ਵੇਰਵੇ ਇਸ ਵਿੱਚ ਦਿੱਤੇ ਗਏ ਨੇ। ਜੇਕਰ ਇਸ ਦਾ ਡਾਟਾ ਚੋਰੀ ਹੋ ਜਾਂਦਾ ਹੈ ਤਾਂ ਕਈ ਵਾਰ ਧੋਖਾਧੜੀ ਦਾ ਸ਼ਿਕਾਰ ਵੀ ਹੋ ਸਕਦੇ ਨੇ ਲੋਕ। ਇਸ ਲਈ ਹਰ ਥਾਂ ਆਪਣਾ Aadhaar Card ਦੇਣ ਤੋਂ ਬਚਣਾ ਚਾਹੀਦਾ ਹੈ। ਹੋਟਲ ਵਿੱਚ ਪਛਾਣ ਦੇ ਸਬੂਤ ਵਜੋਂ Aadhaar Card ਜਮ੍ਹਾਂ ਕਰਵਾਉਣ ਦੀ ਬਜਾਏ ਮਾਸਕ ਵਾਲਾ Aadhaar Card ਜਮ੍ਹਾਂ ਕਰਾਉਣ ਦੀ ਸਲਾਹ ਦਿੱਤੀ ਜਾਂਦੀ ਹੈ। ਮਾਹਿਰਾਂ ਨੇ ਬੁਕਿੰਗ ਦੇ ਸਮੇਂ ਮਾਸਕ ਵਾਲੇ Aadhaar Card ਦੀ ਵਰਤੋਂ ਕਰਨ ਦੀ ਸਲਾਹ ਦਿੱਤੀ ਹੈ। ਇਸ ਕਾਰਨ ਤੁਹਾਡਾ ਡਾਟਾ ਚੋਰੀ ਹੋਣ ਦਾ ਕੋਈ ਖਤਰਾ ਨਹੀਂ ਰਹਿੰਦਾ। ਹੁਣ ਜਾਣੋ ਮਾਸਕ ਵਾਲਾ Aadhaar Card ਤੋਂ ਕਿੰਨਾ ਵੱਖਰਾ ਹੈ। Aadhaar Card ਵਿੱਚ 12 ਅੰਕ ਹੁੰਦੇ ਨੇ। ਨਕਾਬਪੋਸ਼ Aadhaar Card ਵਿੱਚ ਸਿਰਫ ਆਖਰੀ 4 ਨੰਬਰ ਹੀ ਦਿਖਾਈ ਦਿੰਦੇ ਨੇ। ਇਸ ਨਾਲ ਮਾਸਕ ਕਾਰਡ ਰਾਹੀਂ ਤੁਹਾਡਾ ਡੇਟਾ ਸੁਰੱਖਿਅਤ ਰਹਿੰਦਾ ਹੈ। ਇਸ ਕਾਰਡ ਨੂੰ ਡਾਊਨਲੋਡ ਕਰਨ ਲਈ UIDAI ਦੀ ਅਧਿਕਾਰਤ ਵੈਬਸਾਈਟ ਤੇ ਜਾਓ ਤੋਂ ਬਾਅਦ ਤੁਹਾਨੂੰ ਮਾਈ ਆਧਾਰ ਦਾ ਵਿਕਲਪ ਦਿਖਾਈ ਦੇਵੇਗਾ। ਫਿਰ Aadhaar Card ਨੰਬਰ ਦਿਓ। ਇਸ ਦੇ ਨਾਲ ਤੁਹਾਨੂੰ ਕੈਪਚਾ ਕੋਡ ਵੀ ਭਰਨਾ ਹੋਵੇਗਾ। ਇਸ ਤੋਂ ਬਾਅਦ ਸੈਂਡ OTP ਵਿਕਲਪ ਦਿਖਾਈ ਦੇਵੇਗਾ। ਆਧਾਰ ਨਾਲ ਰਜਿਸਟਰਡ ਮੋਬਾਈਲ ਨੰਬਰ ਤੇ OTP ਆਵੇਗਾ। OTP ਦਰਜ ਕਰੋ ਅਤੇ ਡਾਊਨਲੋਡ ਵਿਕਲਪ ਨੂੰ ਚੁਣੋ। ਇਸ ਤੋਂ ਬਾਅਦ ਡਾਊਨਲੋਡ ਮਾਸਕਡ ਆਧਾਰ ਆਪਸ਼ਨ ਹੋਵੇਗਾ। ਇਸ ਤੇ ਕਲਿੱਕ ਕਰਨ ਤੇ ਸਬਮਿਟ ਆਪਸ਼ਨ ਦਿਖਾਈ ਦੇਵੇਗਾ। ਤੁਸੀਂ ਮਾਸਕ ਵਾਲਾ Aadhaar Card ਸਬਮਿਟ ਹੁੰਦੇ ਹੀ ਡਾਊਨਲੋਡ ਕਰ ਸਕਦੇ ਹੋ।